ਜੋ ਚਰਚਾ ਸੀ ਉਹ ਅੱਜ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਔਰ ਚਰਚਾ ਸੀ ਵੀ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਮਾਮਲੇ 'ਚ ਕੋਈ ਫੈਸਲਾ ਹੋ ਸਕਦਾ, ਫੈਸਲਾ ਹੋ ਗਿਆ। ਐਸਜੀਪੀਸੀ ਨੇ ਵੱਡਾ ਫੈਸਲਾ ਲੈਂਦਿਆਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀਆਂ ਸੇਵਾਵਾਂ ਖਤਮ ਕਰ ਦਿੱਤੀ। ਵੱਡਾ ਫੈਸਲਾ, ਔਰ ਇਸ ਫੈਸਲੇ ਤੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਮੀਟਿੰਗ ਖਤਮ ਹੋਣ ਤੋਂ ਬਾਅਦ ਖਾਮੋਸ਼ ਹੋ ਕੇ ਚਲ ਗਏ ਔਰ ਮੀਡੀਆ ਸਕੱਤਰ ਨੇ, ਐਸਜੀਪੀਸੀ ਦੇ ਜਿਹੜੇ ਮੀਡੀਆ ਸਕੱਤਰ ਨੇ, ਉਹਨਾਂ ਇੰਨੀ ਗੱਲ ਹੀ ਕਹੀ, ਹਾਂ ਹਰਪ੍ਰੀਤ ਸਿੰਘ ਹੋਣਾ ਦੀ ਛੁੱਟੀ ਕਰ ਦਿੱਤੀ ਹੈ ਤੇ ਜਿਹੜੀ ਤਿੰਨ ਮੈਂਬਰੀ ਪੜਤਾਲੀਆ ਕਮੇਟੀ ਬਣਾਈ ਸੀ ਉਹਦੀ ਜਿਹੜੀ ਰਿਪੋਰਟ ਹੈ ਉਹਨੂੰ ਮਨਜ਼ੂਰ ਕਰਕੇ ਇਹ ਫੈਸਲਾ ਲਿਆ। ਬੜੀ ਵੱਡੀ ਘਟਨਾ ਸਿੱਖ ਪੰਥ ਵਿੱਚ, ਕਿਉਂਕਿ ਪਹਿਲੋਂ ਹੀ ਇਹ ਦੋਸ਼ ਲੱਗ ਰਹੇ ਸੀ, ਇਹ ਸ਼ੰਕੇ ਜ਼ਾਹਰ ਕੀਤੇ ਜਾ ਰਹੇ ਸੀ ਵੀ ਕਿਸੇ ਨਾ ਕਿਸੇ ਢੰਗ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਛਾਂਟੀ ਕੀਤੀ ਜਾ ਸਕਦੀ ਹੈ। ਦਰਅਸਲ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੇ ਇੱਕ ਨਜ਼ਦੀਕੀ ਰਿਸ਼ਤੇਦਾਰ ਨੇ ਗੰਭੀਰ ਦੋਸ਼ ਲਾਏ, ਪਰ ਗੱਲ ਇਹ ਸਾਹਮਣੇ ਆਈ ਵੀ ਇਹ ਦੋਸ਼ ਕਈ ਸਾਲ ਪਹਿਲੋਂ ਲਾਏ ਸੀ, ਹੁਣ ਦੁਬਾਰਾ ਉਹਨੂੰ ਉਛਾਲਿਆ ਗਿਆ। ਸੋ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਛੁੱਟੀ ਤੇ ਕਰ ਦਿੱਤੀ ਗਈ ਹੈ, ਪਰ ਸਵਾਲ ਬਹੁਤ ਵੱਡਾ ਵੀ ਕੀ ਇਹਦੇ ਜਿਹੜੇ ਰਿਐਕਸ਼ਨ ਨੇ ਉਹ ਕਿਵੇਂ ਦੇ ਹੋਣਗੇ। ਪਰਮਜੀਤ ਸਿੰਘ ਸਰਨਾ, ਸ਼੍ਰੋਮਣੀ ਅਕਾਲੀ ਦਲ ਦੇ ਦਿੱਲੀ ਦੇ ਲੀਡਰ ਵੱਡੇ ਜਿਹੜੇ ਨੇ, ਉਹਨਾਂ ਨੇ ਵੀ ਇਹਦਾ ਸਵਾਗਤ ਕੀਤਾ ਫੈਸਲੇ ਦਾ, ਨਾਲੇ ਕਿਹਾ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਮਨਜਿੰਦਰ ਸਿੰਘ ਸਿਰਸਾ ਨੂੰ ਜਿੱਤਣ ਤੋਂ ਬਾਅਦ ਜਿਹੜਾ ਸਰੋਪਾ ਪਾਇਆ ਉਹ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਉਲੰਘਣਾ ਕੀਤੀ ਹੈ। ਇਸੇ ਤਰ੍ਹਾਂ ਹੋਰ ਕਮੈਂਟਸ ਆ ਰਹੇ ਨੇ, ਖਾਸ ਕਰਕੇ ਜਿਹੜੇ ਐਸਜੀਪੀਸੀ ਦੇ ਵਿਰੋਧੀ ਧਿਰ ਦੇ ਮੈਂਬਰ ਸੀ, ਉਹਨਾਂ ਨੇ ਜ਼ਰੂਰ ਮੀਟਿੰਗ ਵਿੱਚ ਇਸ ਫੈਸਲੇ ਦਾ ਵਿਰੋਧ ਕੀਤਾ। ਗੱਲ ਮੁੱਕਦੀ ਇਹ ਹੈ ਵੀ ਕੀ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਦੇ ਪਰਖ ਦਾ ਸਮਾਂ ਨਹੀਂ ਆ ਗਿਆ? ਉਹਨਾਂ ਦਾ ਪਰਖ ਦਾ ਟੈਸਟ ਜਿਹੜਾ ਨਹੀਂ ਹੋਊਗਾ ਐਸਜੀਪੀਸੀ ਦੇ ਇਸ ਵੱਡੇ ਫੈਸਲੇ ਤੋਂ ਬਾਅਦ? ਕਾਰਨ ਕੀ ਹੈ? ਗਿਆਨੀ ਰਘਬੀਰ ਸਿੰਘ ਹੋਣਾ ਨੇ ਪਿਛਲੇ ਸਮੇਂ ਜਨਤਕ ਤੌਰ ਤੇ ਇਹ ਗੱਲ ਕਹੀ ਸੀ ਵੀ ਐਸਜੀਪੀਸੀ ਕਿਸੇ ਵੀ ਰੂਪ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਬਾਰੇ ਕੋਈ ਫੈਸਲਾ ਨਹੀਂ ਕਰ ਸਕਦੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਵੀ ਕਿਸੇ ਵੀ ਜਥੇਦਾਰ ਬਾਰੇ ਕੋਈ ਵੀ ਪੜਤਾਲ, ਕਿਸੇ ਤਰ੍ਹਾਂ ਦਾ ਵੀ ਮਾਮਲਾ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੀ ਵਿਚਾਰਿਆ ਪੜਚੋਲਿਆ ਜਾ ਸਕਦਾ ਹੈ। ਔਰ ਉਹਨਾਂ ਨੇ ਕਿਹਾ ਸੀ ਜਿਹੜੀ ਤਿੰਨ ਮੈਂਬਰੀ ਪੜਤਾਲੀਆ ਕਮੇਟੀ ਬਣਾਈ ਹੈ, ਇਹ ਬਿਲਕੁਲ ਗਲਤ ਫੈਸਲਾ। ਔਰ ਨਾਲ ਹੀ ਜਥੇਦਾਰ ਰਘਬੀਰ ਸਿੰਘ ਹੁਣਾਂ ਨੇ ਇਹ ਵੀ ਗੱਲ ਕਹੀ ਸੀ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਪੰਜ ਪਿਆਰਿਆਂ ਦੇ ਮੂਹਰੇ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਵੀ ਉਹਨਾਂ ਕੁਝ ਗਲਤ ਨਹੀਂ ਕੀਤਾ, ਤੇ ਫਿਰ ਤੇ ਇਸ ਦਾ ਕੋਈ ਅਰਥ ਹੀ ਨਹੀਂ ਬਣਦਾ। ਔਰ ਨਾਲ ਹੀ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਇਹ ਵੀ ਗੱਲ ਕਹੀ ਸੀ ਵੀ ਤੁਰੰਤ ਐਸਜੀਪੀਸੀ ਇਹ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਵਾਲੇ ਕਰੇ। ਸੋ ਇਹ ਸਾਰੀਆਂ ਜਿਹੜੀਆਂ ਜਥੇਦਾਰ ਰਘਬੀਰ ਸਿੰਘ ਹੁਣਾਂ ਦੀਆਂ ਟਿੱਪਣੀਆਂ ਨੇ, ਉਹਨੂੰ ਇਗਨੋਰ ਕਰਕੇ ਉਹਦੇ ਉਲਟ ਐਸਜੀਪੀਸੀ ਨੇ ਜਿਹੜਾ ਅੱਜ ਫੈਸਲਾ ਲਿਆ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਉਹਨਾਂ ਦੀਆਂ ਸੇਵਾਵਾਂ ਖਤਮ ਕਰਨ ਦਾ, ਉਹਨਾਂ ਦੀ ਛੁੱਟੀ ਕਰਨ ਦਾ, ਕੀ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਦੀ ਪਰਖ ਦੀ ਘੜੀ ਨਹੀਂ ਗੀ? ਇਹ ਸਵਾਲ ਸਾਰੇ ਪਾਸਿਓਂ ਉੱਠ ਰਿਹਾ।